ਅਨਮਿਊਟ ਕਰ ਦਿਓ। ਦੁਬਾਰਾ ਕਰਾਓ ਸਟਾਰਟ, ਬੰਦ। ਚਲੋ ਹੋਰ ਆਵਾਜ਼ ਘੱਟ ਕਰ।
ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ 994 ਅਧਿਆਪਕ ਸਾਥੀਓ, ਜਿੰਨੇ ਵੀ ਲਾਈਵ ਦੇ ਮਾਧਿਅਮ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਥੀਓ, ਨਵਾਂ ਸਾਲ ਚੜ੍ਹਿਆ 2026, ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ। ਦਿਨ ਦੁੱਗਣੀ ਰਾਤ ਚੌਗੁਣੀ ਤੁਸੀਂ ਤਰੱਕੀ ਕਰੋ ਨਵੇਂ ਸਾਲ ਦੇ ਵਿੱਚ, ਸਾਰਿਆਂ ਦੇ ਘਰਾਂ ਦੇ ਵਿੱਚ ਰੁਜ਼ਗਾਰ ਵਾਹਿਗੁਰੂ ਲੈ ਕੇ ਆਵੇ। ਕੱਲ੍ਹ ਨੂੰ ਆਪਣੇ ਸਾਥੀ ਨਾਟ ਜੁਆਇਨਿੰਗ ਡਾਟੇ ਵਾਲੇ, ਜਿਨ੍ਹਾਂ ਨੂੰ ਕੱਲ੍ਹ ਨੂੰ ਜੁਆਇਨਿੰਗ ਲੈਟਰ ਮਿਲ ਰਹੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੁਸ਼ੀਆਂ ਆਈਆਂ ਨੇ। ਤੇ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਵੀ ਆਪਣਾ ਡੀਪੀਆਈ ਆਫਿਸ ਦੇ ਮੂਹਰੇ ਧਰਨਾ ਲੱਗੇ ਨੂੰ 131ਵਾਂ ਦਿਨ ਸੀ ਅੱਜ। ਬਾਰਿਸ਼ ਦੇ ਵਿੱਚ ਵੀ, ਇੰਨੇ ਮੀਂਹ ਵੀ ਆਇਆ, ਮੀਂਹ ਦੇ ਵਿੱਚ ਵੀ, ਠੰਡ ਦੇ ਵਿੱਚ ਵੀ ਸਾਥੀ ਡਟੇ ਹੋਏ ਆ। ਘਰੇ ਬੈਠੇ ਸਾਥੀਆਂ ਨੂੰ ਬੇਨਤੀ ਹੈ ਵੀ ਛੁੱਟੀਆਂ ਵੱਧ ਗਈਆਂ ਨੇਗੇ, ਹੁਣ ਵੱਧ ਤੋਂ ਵੱਧ ਧਰਨੇ ਦੇ ਸਾਥ ਦਿਓ। ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਲਈ ਖੁਸ਼ੀਆਂ ਲੈ ਕੇ ਆ ਰਿਹਾ ਹੈਗਾ, ਇਸ ਕਰਕੇ ਵੱਧ ਤੋਂ ਵੱਧ ਸਾਥੀ ਧਰਨੇ ਤੇ ਪਹੁੰਚੋ। ਜਿਹੜੀ ਨੈਗੇਟਿਵਿਟੀ ਜਿਹੜੀ ਫੈਲਾਈ ਜਾ ਰਹੀ ਹੈ ਗਰੁੱਪਾਂ ਦੇ ਵਿੱਚ, ਜੋ ਵੀ ਆ, ਇਹ ਗੱਲਾਂ ਨੂੰ ਭੁੱਲ ਕੇ, ਛੱਡ ਕੇ ਤੁਸੀਂ ਧਰਨੇ ਤੇ ਸ਼ਮੂਲੀਅਤ ਕਰੋ। ਵੱਧ ਤੋਂ ਵੱਧ ਸਾਥੀ ਧਰਨੇ ਦੇ ਉੱਪਰ ਸਾਥ ਦਿਓ। ਅਗਲੀ ਗੱਲ ਬਲਵਿੰਦਰ ਕਾਕਾ ਜੀ ਤੁਹਾਡੇ ਨਾਲ ਗੱਲ ਕਰਨਗੇ, ਅਜੀਤ ਮਾਨਸਾ ਜੀ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਹਾਨੂੰ ਪਤਾ, ਜਿਹੜੀ ਅੱਜ ਆਪਣੀ ਮੀਟਿੰਗ ਹੋਈ ਆ ਐਜੂਕੇਸ਼ਨ ਸੈਕਟਰੀ ਮੈਡਮ ਨਾਲ, ਤੇ ਮੀਟਿੰਗ ਬਹੁਤ ਵਧੀਆ ਹੋਈ ਆ। ਜਿਹੜਾ ਉਹਨਾਂ ਨੇ ਕਿਹਾ ਗਾ ਵੀ ਜਿਹੜੀਆਂ ਫਾਈਲਾਂ ਤੁਹਾਡੀਆਂ ਆਈਆਂ ਨੇ, ਉਹ ਬਹੁਤ ਵਧੀਆ ਪੋਜ਼ਿਟਿਵ ਆਈਆਂ ਨੇ, ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਵੀ ਸਾਨੂੰ ਥੋੜ੍ਹਾ ਜਿਹਾ ਇਸ ਤੇ ਟਾਈਮ ਚਾਹੀਦਾ, ਅਸੀਂ ਮੀਟਿੰਗਾਂ ਕਰਨੀਆਂ ਨੇ। ਉਹ ਜੋ ਵੀ ਉਹਨਾਂ ਨੇ ਗੱਲ ਕਹੀ ਠੀਕ ਹੈ, ਚਲੋ ਅੱਗੇ ਉਹ ਵੀ ਨਹੀਂ ਪਤਾ ਵੀ ਉਹ ਜਿਹੜੀਆਂ ਉਹ ਆਪਸ 'ਚ ਮੀਟਿੰਗਾਂ ਕਰਨਗੇ, ਕਿਵੇਂ ਦੀਆਂ ਕਰਨਗੇ, ਕਿੰਨੇ ਟਾਈਮ ਬਾਅਦ ਕਰਨਗੇ, ਆਪਾਂ ਨੂੰ ਉਸ ਚੀਜ਼ ਦਾ ਕੁਝ ਨਹੀਂ ਪਤਾ ਹੈਗਾ। ਤੁਸੀਂ ਘਰੇ ਬੈਠੇ ਪੋਜ਼ਿਟਿਵ ਹੋ, ਬਹੁਤ ਵਧੀਆ ਗੱਲ ਆ। ਜਿਹੜਾ ਤੁਸੀਂ ਡਰ ਰਹੇ ਹੋ ਵਿੱਚ ਵਿੱਚ, ਉਹ ਵੀ ਬਹੁਤ ਵਧੀਆ ਗੱਲ ਆ। ਉਹ ਵੀ ਕਿਉਂ ਵਧੀਆ ਗੱਲ ਹੈ? ਕਿਉਂਕਿ ਤੁਸੀਂ ਆਪਦੀ ਗਲਤੀ ਕਰਕੇ ਡਰ ਰਹੇ ਹੋ। ਜੇ ਤੁਸੀਂ ਇੱਥੇ ਆਓਗੇ, ਇੱਕ ਮੈਂ ਸੌਰੀ ਇੱਕ ਗੱਲ ਹੋਰ ਐਡ ਕਰਨਾ ਚਾਹਣਾ। ਅਸੀਂ ਪਹਿਲਾਂ ਜਦੋਂ ਸੰਗਰੂਰ ਟੈਂਕੀ ਮੋਰਚਾ ਲਾਇਆ ਸੀ, ਅਸੀਂ ਉਦੋਂ ਵੀ ਤੁਹਾਨੂੰ ਇਹ ਸਾਰੀਆਂ ਗੱਲਾਂ ਦੱਸਦੇ ਹੁੰਦੇ ਸੀ, ਸਾਰੀ ਗੱਲ ਤੁਹਾਨੂੰ ਕਲੀਅਰ ਕਰਦੇ ਹੁੰਦੇ ਸੀ ਵੀ ਐਦਾਂ ਐਂ ਕਰਕੇ ਐਂ ਗੱਲ ਹੋ ਰਹੀ ਆ, ਪਰ ਤੁਸੀਂ ਉਦੋਂ ਸਾਡਾ ਸਾਥ ਨਹੀਂ ਦਿੱਤਾ। ਅਸੀਂ ਕਿਸੇ ਵੀ ਗੱਲੋਂ ਗੁੰਮਰਾਹ ਨਹੀਂ ਸੀਗੇ, ਜਾਂ ਸਾਨੂੰ ਜਦੋਂ ਲਿਸਟ ਆਈ ਸਾਨੂੰ ਕੋਈ ਪਛਤਾਵਾ ਨਹੀਂ ਸੀ ਉਸ ਗੱਲ ਦਾ, ਕਿਉਂਕਿ ਅਸੀਂ ਸਹੀ ਸੀ, ਅਸੀਂ ਤੁਹਾਨੂੰ ਦੱਸ ਰਹੇ ਸੀ। ਪਛਤਾਵਾ ਸਿਰਫ ਉਹਨਾਂ ਨੂੰ ਸੀਗਾ ਜਿਹੜੇ ਗਲਤ ਰਾਹ ਤੇ ਪਏ ਹੋਏ ਸੀ, ਜਿਨ੍ਹਾਂ ਨੂੰ ਇਹ ਸੀ ਵੀ ਸਾਰੀ ਸਾਡੀ ਗੱਲ ਵੀ ਹੋ ਰਹੀ ਆ। ਉਹੀ ਸੇਮ ਗੱਲ ਹੁਣ ਹੋ ਰਹੀ ਆ। ਅਸੀਂ ਸਾਰੀ ਭਰਤੀ ਦੀ ਗੱਲ ਲੈ ਕੇ ਚੱਲ ਰਹੇ ਆ, ਤੇ ਜੇ ਤੁਹਾਨੂੰ ਹੁਣ ਵੀ ਐਂ ਲੱਗਦਾ ਵੀ ਅਸੀਂ ਕੁਝ ਹੋਰ ਕਰਦੇ ਆ, ਕੋਈ ਗਲਤ ਕਰਦੇ ਆ, ਫਿਰ ਉਹ ਤੁਹਾਡੀ ਗਲਤਫਹਿਮੀ ਆ।
ਕੱਲ੍ਹ ਨੂੰ ਸਾਨੂੰ ਦੋਸ਼ ਨਾ ਦਿਓ ਵੀ ਇਹਨਾਂ ਨੇ ਸਾਡੇ ਬਾਰੇ ਐਂ ਕਰਿਆ। ਅਸੀਂ ਸ਼ੁਰੂ ਤੋਂ ਲੈ ਕੇ 994 ਭਰਤੀ ਦੀ ਗੱਲ ਕਰਦੇ ਆਏ ਸੀ ਤੇ ਕਰਦੇ ਰਹਾਂਗੇ। ਅਸੀਂ ਜੁਆਇਨ ਅੱਜ ਕਰੀਏ, ਚਾਹੇ ਕੱਲ੍ਹ ਕਰੀਏ, ਚਾਹੇ 2 ਮਹੀਨਿਆਂ ਨੂੰ ਕਰੀਏ ਜਾਂ ਜਦੋਂ ਵੀ ਕਰੀਏ, ਉਹ ਸਾਡੀ ਹੈ। ਨਾ ਅਸੀਂ ਕਿਸੇ ਦੇ ਪਹਿਲਾਂ ਉਸ 'ਚ ਆਏ ਸੀ, ਨਾ ਅਸੀਂ ਹੁਣ ਆਵਾਂਗੇ। ਤੇ ਇੱਕ ਗੱਲ ਹੋਰ, ਜੇ ਤੁਸੀਂ ਇਹ ਚਾਹੁੰਦੇ ਹੋ ਵੀ ਤੁਸੀਂ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਜਾਓ, ਤਾਂ ਇੱਥੇ ਧਰਨਾ ਲੱਗਿਆ ਹੋਇਆ ਹੈਗਾ ਤੇ ਉਮੀਦ ਕਰਦੇ ਹਾਂ ਵੀ ਤੁਸੀਂ ਨਾ ਸੋਮਵਾਰ ਤੋਂ ਵੱਧ ਤੋਂ ਵੱਧ ਇੱਥੇ ਕੇਡਰ ਆਊਗਾ। ਜੇ ਇੱਥੇ ਕੇਡਰ ਹੋਊਗਾ ਤਾਂ ਜਿਹੜੀਆਂ ਡਿਪਾਰਟਮੈਂਟ ਨੇ ਮੀਟਿੰਗਾਂ ਕਰਨੀਆਂ ਨੇ, ਉਹ ਬਹੁਤ ਵਧੀਆ ਹੋਣਗੀਆਂ ਤੇ ਆਪਣਾ ਜਿਹੜਾ ਭਰਤੀ ਦਾ ਕੰਮ ਆ, ਉਹ ਬਹੁਤ ਜਲਦੀ ਸਟਾਰਟ ਹੋਊਗਾ। ਉਮੀਦ ਆ ਸਾਥੀਓ, ਤੁਸੀਂ ਇਹ ਸਾਰੀਆਂ ਗੱਲਾਂ ਨੂੰ ਸਮਝੇ ਹੋਵੋਗੇ ਤੇ ਸਿਆਣੇ ਹੋ, ਬਹੁਤ ਸਿਆਣੇ ਹੋ ਤੁਸੀਂ। ਛੇਤੀ ਕਿਸੇ ਦੀਆਂ ਗੱਲਾਂ 'ਚ ਆ ਕੇ ਨੈਗੇਟਿਵ ਹੋ ਜਾਂਦੇ ਹੋ। ਦੋ ਗੱਲਾਂ ਆਪਣੀ ਭਰਤੀ ਦੇ ਪੱਖ 'ਚ ਚੰਗੀਆਂ ਆ ਜਾਣ, ਤੁਸੀਂ ਪੋਜ਼ਿਟਿਵ ਹੋ ਜਾਂਦੇ ਹੋ। ਠੀਕ ਹੈ, ਸਿਆਣੇ ਹੋ, ਬਹੁਤ ਸਿਆਣੇ ਹੋ ਤੁਸੀਂ। ਤੇ ਬਾਕੀ ਗੱਲ ਮੈਂ ਸਾਰੀ ਗੱਲ ਕਰਤੀ ਤੇ ਅਗਲੀ ਗੱਲ ਆਪਣੇ ਬਲਵਿੰਦਰ ਕਾਕਾ ਜੀ।
ਪਹਿਲਾਂ ਤਾਂ ਸਾਥੀ ਨੇ ਵੈਸੇ ਤਾਂ ਸਾਰੇ ਜਿੰਨੇ ਵੀ ਆਪਣੇ ਮੁੱਦੇ ਸੀਗੇ ਉਹ ਛੋਏ ਆ। ਸਾਥੀ ਗੁਰਪ੍ਰੀਤ ਵੀ ਬੋਲਿਆ, ਆਪਣਾ ਅਜੀਤ ਵੀ ਮਾਨਸਾ ਤੋਂ ਬੋਲਿਆ, ਇਸ ਤੋਂ ਬਾਅਦ ਸਾਥੀ ਦੀਪਕ ਵੀ ਬੋਲਣਗੇ। ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਥੀਓ, ਅੱਜ ਨਾ ਕੁਝ ਗੱਲਾਂ ਕਰਨੀਆਂ ਨੇ, ਆਪਣਾ ਦਿਮਾਗ ਤੇ ਕੰਨ ਖੋਲ੍ਹ ਕੇ ਗੱਲਾਂ ਸੁਣ ਲਿਓ। ਫਿਰ ਬਾਅਦ 'ਚ ਇਸ ਗੱਲ ਤੇ ਇਹ ਗੱਲ ਦਾ ਸ਼ਿਕਵਾ ਨਾ ਕਰਿਓ, ਕੋਈ ਕਮੈਂਟ 'ਚ ਫਿਰ ਪੁੱਛੀ ਜਾਵੋ, ਕਿਉਂਕਿ ਲਾਈਵ ਆ ਜਿਹੜਾ ਫਿਰ ਬਹੁਤ ਲੰਬਾ ਚੱਲ ਜਾਊਗਾ। ਅੱਜ ਕੁਝ ਜ਼ਰੂਰੀ ਗੱਲਾਂ ਨੇ ਤੁਹਾਡੇ ਨਾਲ ਜਿਹੜੀਆਂ ਕਰਨ ਵਾਲੀਆਂ ਨੇ। ਸਾਥੀ ਨੇ ਵੀ ਵੈਸੇ ਤਾਂ ਕਰਤੀਆਂ ਬਹੁਤ ਸਾਰੀਆਂ, ਦੋ ਤਿੰਨ ਗੱਲਾਂ ਤਾਂ ਸਾਥੀ ਨੇ ਦੱਸਤੀਆਂ, ਸਾਥੀ ਨੇ ਧਰਨੇ ਬਾਰੇ ਦੱਸਿਆ, ਬਾਕੀ ਦੀਪਕ ਵੀ ਗੱਲ ਕਰਨਗੇ। ਇੱਕ ਤਾਂ ਦੇਖੋ ਸਾਥੀਓ, ਪਹਿਲੀ ਸਾਥੀ ਗੱਲ ਇਹ ਕਰਦੇ ਸੀਗੇ, ਜਿਨ੍ਹਾਂ ਦੀ ਗੱਲ ਪਹਿਲਾਂ ਸਾਥੀ ਨੇ ਵੀ ਕਰੀ ਆ, ਨਾਟ ਜੁਆਇਨਿੰਗ ਵਾਲੀ ਗੱਲ। ਬਹੁਤ ਸਾਰੇ ਸਾਥੀ ਐਵੇਂ ਦੀ ਗੱਲ ਕਰਦੇ ਹੁੰਦੇ ਸੀਗੇ ਕਿ ਜਿਹੜੀ ਯੂਨੀਅਨ ਆ, ਬੈਕਲੌਗ ਦੀ ਜਿਹੜੀ ਯੂਨੀਅਨ ਆ, ਜਿਹੜੀ ਡੀਪੀਆਈ ਦਫ਼ਤਰ ਦੇ ਜਿਹੜਾ ਬਾਹਰ ਧਰਨਾ ਲੱਗਿਆ ਹੋਇਆ, ਉਹ ਜਿਹੜੀ ਨਾਟ ਜੁਆਇਨਿੰਗ ਦੀ ਜਿਹੜੀ ਲਿਸਟ ਆ ਉਹ ਰੁਕਵਾ ਰਹੇ ਨੇ। ਉਹਦੇ ਬਾਰੇ ਹੁਣ ਅਸੀਂ ਕੀ ਹੋਇਆ ਜਾਂ ਕੀ ਨਹੀਂ ਹੋਇਆ, ਉਹ ਹੁਣ ਅਸੀਂ ਬੋਲਾਂਗੇ ਨਹੀਂ, ਉਹ ਤੁਹਾਨੂੰ ਕੱਲ੍ਹ ਨੂੰ ਪਤਾ ਹੀ ਲੱਗ ਜੂਗਾ ਟੈਗੋਰ ਥੀਏਟਰ ਦੇ ਵਿੱਚ ਕੀ ਹੋ ਰਿਹਾ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਜੁਆਇਨ ਕਰਦੇ ਆ ਸਕੂਲਾਂ ਦੇ ਵਿੱਚ ਕੀ ਹੋ ਰਿਹਾ। ਤੁਹਾਨੂੰ ਮਤਲਬ ਸੱਚ ਮੈਨੂੰ ਕਹਿਣ ਦੀ ਜ਼ਿਆਦਾ ਲੋੜ ਨਹੀਂ, ਆਪਾਂ ਇਸ ਗੱਲ ਤੇ ਜ਼ਿਆਦਾ ਸਮਾਂ ਵੀ ਨਹੀਂ ਲਵਾਂਗੇ। ਤੁਹਾਡੇ ਸੱਚ ਸਾਹਮਣੇ ਆ ਹੀ ਚੁੱਕਿਆ ਕਿ ਜਿਹੜੀ ਯੂਨੀਅਨ ਨੇ ਲਿਸਟ ਰੁਕਵਾਈ ਆ ਜਾਂ ਨਹੀਂ। ਗੱਲ ਕਲੀਅਰ। ਜਿਹੜੀ ਦੂਸਰੀ ਗੱਲ ਆ ਸਾਥੀਓ, ਦੂਸਰੀ ਗੱਲ ਇਹ, ਬਹੁਤ ਸਾਰੇ ਸਾਥੀ ਅੱਜ ਵੀ ਜਿਹੜੇ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਇੱਕ ਗੱਲ ਸਾਥੀ ਬਹੁਤ ਸਾਰੇ ਹਮੇਸ਼ਾ ਇਹ ਕਮੈਂਟ ਆਉਂਦੇ ਆ ਕਿ ਪਹਿਲਾਂ ਇਹ ਦੱਸੋ ਵੀ ਸਕਰੂਟਨੀ ਹੋਊਗੀ ਜਾਂ ਨਹੀਂ।
ਇੱਕ ਗੱਲ ਤੁਹਾਨੂੰ ਸਾਥੀਓ ਕਲੀਅਰ ਕਰਦੇ ਹਾਂ, ਸਕਰੂਟਨੀ ਮੇਰੀ ਵੀ ਨਹੀਂ ਹੋਈ, ਸਕਰੂਟਨੀ ਇਹ ਸਾਥੀ ਬੈਠੇ ਨੇ ਗੁਰਪ੍ਰੀਤ, ਇਹਨਾਂ ਦੀ ਵੀ ਨਹੀਂ ਹੋਈ, ਦੀਪਕ ਬੈਠੇ ਨੇ, ਇਹਨਾਂ ਦੀ ਵੀ ਨਹੀਂ ਹੋਈ, ਅਜੀਤ ਦੀ ਹੋਈ ਆ, ਹੋਰ ਬਹੁਤ ਸਾਰੇ ਸਾਥੀ ਨੇ ਜਿਹੜੇ ਧਰਨੇ ਤੇ ਲਗਾਤਾਰ ਸਾਥ ਦੇ ਰਹੇ ਨੇ, ਉਹਨਾਂ ਦੀ ਸਕਰੂਟਨੀ ਨਹੀਂ ਹੋਈ। ਬਹੁਤ ਸਾਰੀਆਂ ਭੈਣਾਂ ਵੀ ਨੇ ਤੇ ਬਹੁਤ ਸਾਰੇ ਭਰਾ ਵੀ ਨੇ ਜਿਨ੍ਹਾਂ ਦੀ ਸਕਰੂਟਨੀ ਨਹੀਂ ਹੋਈ। ਇਸ ਗੱਲ ਤੋਂ ਹੁਣ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ, ਅਸੀਂ ਤੁਹਾਨੂੰ ਦੱਸੀਏ ਤੇ ਫਿਰ ਜੇ ਇਹਦਾ ਮਤਲਬ ਤਾਂ ਇਹੀ ਹੋ ਜੂ ਵੀ ਤੁਹਾਨੂੰ ਅਸੀਂ ਲਿਖ ਕੇ ਨੀਚੇ ਸਾਈਨ ਕਰਕੇ ਦਈਏ ਵੀ ਆਹ ਲਓ ਜੀ ਤੁਹਾਡੀ ਸਕਰੂਟਨੀ ਹੋਊਗੀ, ਠੀਕ ਹੈ। ਤੇ ਇਹ ਗੱਲ ਸਪਸ਼ਟ ਆ, ਜੇ ਅਸੀਂ ਬੈਠੇ ਆ ਤਾਂ ਤੁਸੀਂ ਸਾਰਿਆਂ ਦਾ ਡਾਟਾ ਆਇਆ ਹੋਇਆ, ਤੁਸੀਂ ਆਪਦੀ ਮੈਟ ਆ ਜਿਹੜੀ ਆਪਦੇ ਤਰੀਕੇ ਨਾਲ ਆਪਦੀ ਬਣਾ ਕੇ ਮੈਟ ਤੁਸੀਂ ਕਲੀਅਰ ਕਰ ਲਓ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਤੁਹਾਡੇ ਕਮੈਂਟ ਦਾ ਮੈਨੂੰ ਲੱਗਦਾ ਇਹ ਵੀ ਜਵਾਬ ਭਰਾਵੋ ਮਿਲ ਗਿਆ ਹੋਣਾ ਕਿ ਜਿਹੜੀ ਗੱਲ ਇਹ ਹੈ। ਤੇ ਦੂਸਰੀ ਗੱਲ, ਸਾਥੀ ਚਲੋ ਸਾਰੇ ਵਰਕ ਕਰ ਰਹੇ ਨੇ, ਆਪਾਂ ਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਚਲੋ ਆਪਾਂ ਨੇ ਸਾਥੀਆਂ ਨੂੰ ਪਹਿਲਾਂ ਬਾਈ ਨੇਮ ਵੀ ਆਪਾਂ ਗੱਲ ਕਰਦੇ ਨੇ, ਕੋਈ ਸ਼ਿਕਵਾ ਨਹੀਂ, ਸਾਰੇ ਸਾਥੀ ਆਪਦਾ ਲੱਗੇ ਹੋਏ ਆ, ਵਰਕ ਕਰ ਰਹੇ ਆ, ਠੀਕ ਆ। ਜਸਵਿੰਦਰ ਹੁਣੀ ਆਪਣੇ ਨਾਲ ਬਹੁਤ ਲੰਮੇ ਸਮੇਂ ਤੋਂ ਆਪਣੇ ਨਾਲ ਸੰਘਰਸ਼ ਕੀਤਾ ਸਾਥੀ ਨੇ। ਜਸਵਿੰਦਰ ਉਹ ਜੁਝਾਰੂ ਸਾਥੀ ਆ ਜਿਨ੍ਹਾਂ ਨੇ ਉਸ ਵਕਤ ਨਹਿਰ ਦੇ ਵਿੱਚ ਛਾਲ ਮਾਰੀ ਤੇ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਪ੍ਰਸ਼ਾਸਨ ਦੀਆਂ ਜਿਹੜੀਆਂ ਨੀਂਦਾਂ ਉਡਾਉਣ ਵਾਲੀ ਗੱਲ ਕੀਤੀ ਸੀ, ਜਦੋਂ ਸਾਥੀ ਜੇਲ੍ਹ ਵੀ ਕੱਟ ਕੇ ਆਏ ਨੇ 5 ਦਿਨ ਇਕੱਲੇ ਸਾਥੀ ਸੀਗੇ ਆਪਣਾ ਬਰਨਾਲੇ, ਤੇ ਇੱਕ ਸਾਥੀ ਆਪਣੇ ਮਲੇਰਕੋਟਲੇ ਸੀ, 3 ਸੰਗਰੂਰ ਸੀਗੇ। ਲਾਈਵ ਥੋੜਾ ਲੰਮਾ ਹੋਊਗਾ, ਕੁਝ ਗੱਲਾਂ ਨੇ ਕਲੀਅਰ ਕਰਨੀਆਂ ਨੇ ਤਾਂ ਕਰਕੇ ਸਾਥੀਓ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਗੱਲ ਆ, ਬਾਕੀ ਜਿਹੜੀ ਲਿਸਟ ਵਾਲੀ ਉਹ ਵੀ ਤੁਹਾਡੇ ਨਾਲ ਕਲੀਅਰ ਕਰ ਦਾਂਗੇ। ਸਾਰੇ ਸਾਥੀ ਸਤਿਕਾਰਯੋਗ ਨੇ। ਸਾਥੀ ਆਪਣਾ ਸਰਬਜੀਤ ਆ, ਸਰਬਜੀਤ ਆਪਣਾ ਪਿੰਡੀ ਤੋਂ, ਉਹ ਵੀ ਸਾਥੀ ਨੇ ਜਦੋਂ ਆਪਣਾ ਬਾਅਦ ਚ ਪਹਿਲਾਂ ਚਲੋ ਲੱਗੇ ਹੋਏ ਸੀਗੇ ਸਾਥੀ ਆਪਣਾ ਜਿਹੜੇ ਪਹਿਲੀ ਯੂਨੀਅਨ ਨਾਲ ਉਹਨਾਂ ਨਾਲ ਲੱਗੇ ਗਏ ਹੋਏ ਸੀ, ਵਰਕ ਕਰ ਰਹੇ ਸੀ, ਪਰ ਬਾਅਦ ਚ ਜਦੋਂ ਜੁੜੇ ਨੇ ਤਾਂ ਉਸ ਵਕਤ ਜੇ ਸਾਡੇ ਤੇ ਲਾਠੀ ਚਾਰਜ ਹੁੰਦਾ ਸੀ ਤਾਂ ਹਿੱਕ ਡਾ ਕੇ ਉਹ ਅੱਗੇ ਹੁੰਦੇ ਸੀ। ਹੋਰ ਵੀ ਬਹੁਤ ਸਾਰੇ ਸਾਥੀ ਨੇ, ਹੈਪੀ ਹੁਣੀ ਨੇ, ਤਾਂ ਭਾਵੇਂ ਰਿਸ਼ੀ ਹੁਣੀ ਨੇ, ਹੋਰ ਬਹੁਤ ਸਾਰੇ ਨੇ, ਨਾਮ ਨਾ ਰਹਿ ਗਿਆ ਹੋਵੇ, ਔਰ ਰਤੇਸ਼ ਹੁਣੀ, ਬਹੁਤ ਸਾਰੇ ਸਾਥੀ ਨੇ ਜਿਹੜੇ ਇਸ ਵਕਤ ਮਤਲਬ ਚਲੋ ਹੋ ਸਕਦਾ ਸਮਾਂ ਸਮਰੱਥ ਹੁੰਦਾ। ਇਹ ਗੱਲ ਅੱਜ ਵੀ ਤੁਹਾਨੂੰ ਕਲੀਅਰ ਕਰਾਂਗੇ ਜਿੰਨੇ ਹੋਰ ਸਾਥੀ ਜੁੜੇ ਹੋਏ ਨੇ ਵੀ ਜਿਹੜਾ ਸਮਾਂ ਉਹ ਸਮਰੱਥ ਆ। ਚਲੋ ਉਹ ਸਾਥੀਆਂ ਦਾ ਕੋਈ ਗਿਲਾ ਸ਼ਿਕਵਾ ਹੋਊਗਾ, ਆਪਾਂ ਨੇ ਪਰਸਨਲੀ ਸਾਡੀ ਕਮੇਟੀ ਨੇ ਸਾਰਿਆਂ ਨੇ ਆਪਣੇ ਇਹ ਗੱਲ ਕਹੀ ਹੈ ਕਿ ਦੇਖੋ ਭਰਾਵੋ ਹਨਾ, ਜੇ ਤੁਹਾਨੂੰ ਮੀਟਿੰਗ ਵਾਲਾ ਕੋਈ ਇਤਰਾਜ਼ ਆ, ਹੁਣ ਸਾਨੂੰ ਇਹ ਨਹੀਂ ਪਤਾ ਕਿ ਪਿੱਛੇ ਕੌਣ ਗੱਲ ਕਰ ਰਿਹਾ। ਸੱਚ ਇੱਕ ਮਤਲਬ ਚਲੋ ਉਹ ਗੱਲ ਨੂੰ ਛੱਡੋ, ਪਿੱਛੇ ਹੁਣ ਕੌਣ ਗੱਲ ਕਰ ਰਿਹਾ, ਕਿਵੇਂ ਕਰ ਰਿਹਾ ਤੇ ਉਹਨਾਂ ਨੂੰ ਕੀ ਕਹਿ ਰਿਹਾ ਤੇ ਕਿਸ ਤਰੀਕੇ ਨਾਲ ਉਹਨਾਂ ਨਾਲ ਅਪਰੋਚ ਹੋ ਰਹੀ ਹੈ ਜਾਂ ਜੋ ਹੋ ਰਿਹਾ ਉਹਦੇ ਨਾਲ ਨਹੀਂ ਹੈ ਸਾਨੂੰ ਪਤਾ, ਠੀਕ ਹੈ। ਆਪਾਂ ਨੇ ਉਹ ਸਤਿਕਾਰਯੋਗ ਨੇ ਸਾਥੀ ਆਪਣਾ ਲੱਗੇ ਹੋਏ ਨੇ, ਵਰਕ ਕਰ ਰਹੇ ਨੇ, ਕੋਈ ਇਸ਼ੂ ਨਹੀਂ ਆ। ਪਰ ਜੇ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੋਵੇ ਵੀ ਯੂਨੀਅਨ ਤੋਂ ਉਹ ਅਲੱਗ ਕਿਉਂ ਹੋ ਗਏ, ਅਲੱਗ ਹੋਣ ਦਾ ਚਲੋ ਇਹ ਇੱਕ ਦੋ ਗੱਲ ਰੌਲਾ ਮੀਟਿੰਗ ਵਾਲੀ ਪਿਆ ਸੀਗਾ, ਪਰ ਫਿਰ ਵੀ ਅਸੀਂ ਇਹ ਗੱਲ ਕਹੀ ਹੈ ਸਾਥੀਆਂ ਨੂੰ ਕਿ ਦੇਖੋ ਭਰਾਵੋ, ਜੇ ਦੋ ਬੰਦੇ ਇੱਧਰੋਂ ਜਾਓ, ਜਿਵੇਂ ਅਸੀਂ ਪਹਿਲਾਂ ਬੈਕਲੌਗ ਵਾਲੇ ਜਿਹੜੇ ਮੁੰਡੇ ਆਪਣਾ ਜੁਆਇਨ ਕਰ ਚੁੱਕੇ ਨੇ ਇਸ ਵਕਤ, ਉਹਨਾਂ ਨੂੰ ਇਹ ਗੱਲ ਕਹੀ ਸੀ ਦੋ ਬੰਦੇ ਬੈਕਲੌਗ ਵਾਲੇ ਜਾਇਆ ਕਰਨਗੇ ਤੇ ਦੋ ਬੰਦੇ ਭਾਈ ਤੁਹਾਡੇ ਜਿਹੜੇ ਜਿਨ੍ਹਾਂ ਦਾ ਫਸਟ ਲਿਸਟ ਦੇ ਵਿੱਚ ਆਉਂਦਾ। ਤੇ ਇਹ ਗੱਲਾਂ ਅਸੀਂ ਜਿਵੇਂ ਅਜੀਤ ਨੇ ਪਹਿਲਾਂ ਦੱਸੀ ਹੈ ਕਿ ਅਸੀਂ ਦੱਸਤੀ ਸੀ, ਜਦੋਂ ਉਹ ਜੁਆਇਨ ਕਰਕੇ ਤੁਹਾਨੂੰ ਸਾਲ ਬਾਅਦ ਮੈਨੂੰ ਲੱਗਦਾ ਜੁਆਇਨਿੰਗ ਲੈਟਰ ਮਿਲਣਗੇ। ਅੱਜ ਉਹੀ ਹਾਲਾਤ ਹੋ ਗਏ ਤੇ ਇਸ ਕਰਕੇ ਦੁੱਧ ਦਾ ਦੁੱਧ ਪਾਣੀ ਤੁਹਾਡੇ ਸਾਹਮਣੇ ਹੋਇਆ। ਉਹਨਾਂ ਸਾਥੀਆਂ ਦਾ ਸਤਿਕਾਰ ਕਰਦੇ ਹਾਂ, ਆਪਦਾ ਲੱਗੇ ਹੋਏ ਨੇ। ਪਰ ਇੱਕ ਗੱਲ ਤੁਹਾਨੂੰ ਇਹ ਕਲੀਅਰ ਕਰ ਦਿੰਦੇ ਹਾਂ ਸਾਥੀਓ, ਜੇ ਤੁਹਾਡੇ ਮਨਾਂ ਦੇ ਵਿੱਚ ਜਿਹੜੇ ਸਾਥੀ ਨੇ ਉਹਨਾਂ ਦੀ ਗੱਲ ਹੋ ਗਈ ਆ, ਜਸਵਿੰਦਰ ਉਹਨਾਂ ਦੀ ਗੱਲ ਹੋ ਗਈ, ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲਦੇ, ਪਰ ਗੱਲ ਇਹ ਆ ਕਿ ਬਹੁਤ ਸਾਰੇ ਸਾਥੀ ਨਾ ਅੱਜ ਸਵੇਰ ਦੇ ਹੀ ਫੋਨ ਆਈ ਜਾਂਦੇ ਨੇ ਕਿ ਯੂਨੀਅਨ ਕੀ ਕਰ ਰਹੀ ਆ ਤੇ ਯੂਨੀਅਨ ਕੀ ਕਰ ਰਹੀ ਆ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ, ਜਦੋਂ ਆਪਾਂ ਨੂੰ ਲੋੜ ਪਊਗੀ ਲਾਈਵ ਹੋ ਕੇ ਆ ਕੇ ਗੱਲ ਦੱਸਣ ਦੀ, ਉਦੋਂ ਹੀ ਆਪਾਂ ਲਾਈਵ ਹੋਵਾਂਗੇ। ਇੰਨਾ ਕਿ ਚਲੋ ਸਾਰੇ ਅਸੀਂ ਜਿੰਨਾ ਕੁ ਐਕਸਪੀਰੀਅੰਸ ਹੈਗਾ, ਹੋ ਸਕਦਾ ਅਸੀਂ ਗਲਤ ਹੋਈਏ ਇਸ ਗੱਲ ਤੇ, ਪਰ ਜੋ ਸਾਨੂੰ ਲੱਗਦਾ ਵੀ ਆਪਾਂ ਹਰ ਇੱਕ ਗੱਲ ਤੇ ਵੀ ਲਾਈਵ ਹੋ ਕੇ ਆਉਣਾ, ਲਾਈਵ ਦੱਸਣਾ ਆਪਣੇ ਲਈ ਨਹੀਂ ਸਹੀ ਆ। ਆਪਾਂ ਨੇ ਦੇਖੋ ਲੈਣੇ ਨੇ ਜੁਆਇਨਿੰਗ ਲੈਟਰ, ਆਪਾਂ ਕਰਨਾ ਸਕੂਲਾਂ 'ਚ ਜੁਆਇਨ, ਆਪਾਂ ਲੈਣਾ ਰੁਜ਼ਗਾਰ। ਜਦੋਂ ਸਾਨੂੰ ਲੱਗੂਗੀ ਇਹ ਗੱਲ ਦੱਸਣ ਵਾਲੀ ਹੈ ਕੇਡਰ 'ਚ, ਆਪਾਂ ਦੱਸਾਂਗੇ। ਇਹ ਤਾਂ ਹੈ ਨਹੀਂ ਤੇ ਨੰਬਰ ਸਾਰੇ ਪਿਛਲੇ ਨੰਬਰਾਂ ਵਾਲੇ ਨੇ। ਆਪਣੀ ਜਥੇਬੰਦੀ ਦੇ ਵਿੱਚ ਜਿਹੜੇ ਬੰਦੇ ਨੇ ਸਾਰੇ ਅਧਿਆਪਕ ਸਾਥੀ ਨੇ, ਕਮੇਟੀ ਦੇ ਮੈਂਬਰ ਨੇ, ਉਹ ਸਾਰੇ ਪਿਛਲੇ ਨੰਬਰਾਂ ਵਾਲੇ ਨੇ ਤੇ ਉਹ ਪਿੱਛੇ ਵਾਲੇ ਨੇ। ਇਸ ਕਰਕੇ ਤੁਸੀਂ ਤਾਂ ਬੇਪਰਵਾਹ ਇਸ ਚੀਜ਼ ਤੇ ਹੋ ਜਾਓ। ਜੇ ਉਹ ਨਹੀਂ ਲੱਗਣਗੇ ਤਾਂ ਤੁਹਾਡੇ ਤੇ ਮਤਲਬ ਤਲਵਾਰ ਲਟਕ ਸਕਦੀ ਆ, it means ਨਹੀਂ। ਜੋ ਲੱਗਣਗੇ ਤਾਂ ਤੁਸੀਂ ਤਾਂ ਉੱਪਰ ਬੈਠੇ ਹੋ, ਭਰਤੀ ਦਾ ਮੈਰਿਟ ਦੇ ਆਧਾਰ ਤੇ ਹੋਊਗਾ, ਕੋਈ ਕਿਸਮਤ ਵਾਲਾ ਦਾ ਇਹਦੇ 'ਚ ਰੌਲਾ ਨਹੀਂ। ਤਾਂ ਇਸ ਕਰਕੇ ਬਹੁਤ ਸਾਰੇ ਸਾਥੀਆਂ ਦਾ ਇਹ ਸ਼ਿਕਵਾ ਹੁੰਦਾ ਵੀ ਪਤਾ ਨਹੀਂ ਕੀ ਗੱਲ ਆ ਵੀ ਯੂਨੀਅਨ ਕੀ ਕਰ ਰਹੀ ਆ। ਤੁਹਾਨੂੰ ਸਾਥੀਓ ਗੱਲ ਸੁਣ ਲਓ, ਭਾਵੇਂ ਰਿਕਾਰਡਿੰਗ ਕੱਟ ਲਿਓ, ਲਾਈਵ ਹੀ ਆ ਗਈ ਜਦੋਂ ਰਿਕਾਰਡਿੰਗ ਵੀ ਕੱਟੀ ਜਾਊਗੀ, ਤੁਸੀਂ ਸਕਰੀਨ ਰਿਕਾਰਡ ਕਰ ਲਓ, ਕੁਛ ਵੀ ਕਰ ਲਓ। ਤੁਹਾਨੂੰ ਅੱਜ ਇੱਕ ਗੱਲ ਸਪਸ਼ਟ ਕਰਦੇ ਹਾਂ ਸਾਥੀਓ, ਜੋ ਕੋਈ ਵੀ ਕੁਛ ਵੀ ਕਹੀ ਜਾਵੇ, ਜਿਹੜੀ ਜੁਆਇਨਿੰਗ ਆ ਉਹ ਜਿਹੜਾ ਡੀਪੀ ਦਫ਼ਤਰ ਧਰਨਾ ਚੱਲ ਰਿਹਾ, ਯੂਨੀਅਨ ਦਾ ਧਰਨਾ ਚੱਲ ਰਿਹਾ, ਉਹਦੀ ਅਪਡੇਟ ਇੱਥੋਂ ਤੁਹਾਨੂੰ ਦਵਾਂਗੇ। ਜਿਹੜੀ ਜੁਆਇਨਿੰਗ ਆ ਇਸ ਪ੍ਰੋਟੈਸਟ ਦੇ ਤਹਿਤ ਹੋਊਗੀ, ਇਸ ਪ੍ਰੈਸ਼ਰ ਦੇ ਤਹਿਤ ਹੋਊਗੀ, ਹੋਰ ਕੋਈ ਵੀ ਕੁਛ ਵੀ ਕਰੀ ਜਾਵੇ। ਜਦੋਂ ਆਪਣਾ ਜਿਸ ਤਰੀਕੇ ਦੇ ਨਾਲ ਵੀ ਪ੍ਰੈਸ਼ਰ ਪਊਗਾ, ਅੱਜ ਗੱਲ ਕਰਦੇ ਹਾਂ, ਤੁਸੀਂ ਰਿਕਾਰਡ ਕਰ ਲਿਓ, ਜਥੇਬੰਦੀ ਦੀ ਗੱਲ ਹੈ ਇਹ। ਜਿਹੜੀ ਜੁਆਇਨਿੰਗ ਹੋਊਗੀ, ਜਥੇਬੰਦੀ ਪ੍ਰੈਸ਼ਰ ਪਾਊਗੀ, ਜਥੇਬੰਦੀ ਦੇ ਪ੍ਰੋਟੈਸਟ ਹੋਣਗੇ, ਭਾਵੇਂ ਕਿਸੇ ਤਰੀਕੇ ਦੇ ਵੀ ਹੋ ਜਾਣ। ਤੁਹਾਨੂੰ ਪਹਿਲਾਂ ਵੀ ਪਤਾ, ਸਾਥੀ ਮਨਦੀਪ ਹੋਣੀ ਤੇ ਰਾਜਕੁਮਾਰ ਅਬੋਹਰ ਤੋਂ ਨੇ ਸਾਥੀ, ਉਹ ਟੈਂਕੀ ਤੇ ਬੈਠੇ ਰਹੇ ਉਦੋਂ। ਚਲੋ ਆਪਣੇ ਨਾਲ ਕੇਡਰ ਦਾ ਸਹਿਯੋਗ ਜਿਹੜਾ ਘੱਟ ਸੀਗਾ, ਤਾਂ ਇਸ ਕਰਕੇ ਜੋ ਹੁਣ ਵੀ ਜਿਹੜਾ ਕੰਮ ਹੋਊਗਾ, ਇਹ ਗੱਲ ਤੁਹਾਡੇ ਨਾਲ ਵਾਅਦਾ ਰਿਹਾ, ਇਹ ਗੱਲ ਦਾ ਤੁਹਾਡੇ ਨਾਲ ਵਾਅਦਾ ਸਾਡੀ ਸਾਰੀ ਜਥੇਬੰਦੀ ਵੱਲੋਂ, ਸਾਰੀ ਕਮੇਟੀ ਵੱਲੋਂ, ਜਿੰਨੇ ਵੀ ਸਾਥੀ ਨੇ, ਜਿਹੜੇ ਵੀ ਸਾਥੀ ਨੇ ਸਾਡੇ ਨਾਲ, ਜਿੰਨੇ ਵੀ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਜਿਹੜੇ ਚਿਹਰੇ ਨੇ ਜਿਹੜੇ ਅੱਗੇ ਹੋ ਕੇ ਗੱਲ ਕਰਦੇ ਆ, ਲਾਈਵ ਹੁੰਦੇ ਆ, ਜੇ ਜ਼ੂਮ ਮੀਟਿੰਗ ਕਰਦੇ ਆ, ਜਿੰਨੇ ਵੀ ਸਾਥੀ ਨੇ। ਸਾਥੀਓ ਸਾਡੀ ਇਹ ਜਵਾਬਦੇਹੀ ਆ, ਤੁਹਾਨੂੰ ਜੁਆਇਨ ਕਰਾਵਾਂਗੇ, ਤੁਹਾਡੇ ਨਾਲ ਇਹ ਵਾਅਦਾ ਰਿਹਾ, ਪਰ ਤੁਸੀਂ ਸਾਥ ਦੇਵੋ। ਇਹ ਗੱਲ ਹੈਗੀ ਆ, ਜਿਹੜਾ ਇੱਥੇ ਤੁਹਾਡਾ ਆਪਣਾ ਡੀਪੀ ਦਫ਼ਤਰ ਮੋਹਾਲੀ ਤੋਂ ਅਸੀਂ, ਸਾਡਾ ਨਹੀਂ, ਤੁਹਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ, ਇੱਥੋਂ ਜਿਹੜੀ ਗੱਲ ਹੋਊਗੀ ਇਸੇ ਪ੍ਰੋਟੈਸਟ ਦੇ ਤਹਿਤ ਤੁਹਾਡੇ ਨਾਲ ਇਹ ਵਾਅਦਾ ਕਿ ਇੱਥੇ ਜੁਆਇਨਿੰਗ ਕਰਾਵਾਂਗੇ। ਹੁਣ ਬਾਕੀ ਗੱਲਾਂ ਦੇ ਵਿੱਚ ਤੁਸੀਂ ਨਾ ਉਲਝਿਓ, ਡੇਲੀ ਫੋਨ ਕਰ ਕਰਕੇ ਇਹ ਚੀਜ਼ ਤੇ ਨਾ ਸਾਨੂੰ ਮਤਲਬ ਇਰੀਟੇਟ ਕਰਿਓ। ਗੁੱਸਾ ਕੋਈ ਨਹੀਂ, ਫੋਨ ਕਰ ਲਓ, ਕੋਈ ਇਸ਼ੂ ਨਹੀਂ, ਪਰ ਉਹ ਚੀਜ਼ ਤੇ ਤੁਸੀਂ ਵਾਰੀ-ਵਾਰੀ ਸਾਨੂੰ ਮਤਲਬ ਪੋਕ ਕਰਦੇ ਹੋ ਹਨਾ ਵੀ ਮਤਲਬ ਇਹ ਹੋ ਰਿਹਾ, ਇਹ ਤੁਸੀਂ ਕੀ ਕਰਦੇ ਹੋ ਜੀ, ਕੁਛ ਨਹੀਂ ਹੈਗਾ। ਜਦੋਂ ਆਪਣਾ ਪ੍ਰੈਸ਼ਰ ਪਊਗਾ, ਚੱਲ ਰਿਹਾ ਕੰਮ ਚੱਲ ਰਿਹਾ ਤੇ ਐਵੇਂ ਦੀ ਕੋਈ ਵੀ ਗੱਲ ਨਹੀਂ। ਬਹੁਤ ਸਾਰੇ ਸਾਥੀ ਇਹ ਕਹਿ ਰਹੇ ਨੇ, ਸਾਨੂੰ ਫੋਨ ਆ ਰਹੇ ਨੇ ਪਰਸਨਲੀ ਕਿ ਨਾਟ ਜੁਆਇਨ ਆਪਣਾ, ਸੌਰੀ not joining, scrutiny the list ਪੈ ਰਹੀ ਆ। ਬਹੁਤ ਸਾਰੇ ਸਾਥੀ ਇਹ ਕਹਿੰਦੇ ਨੇ ਜਨਵਰੀ ਦੇ ਵਿੱਚ ਜੁਆਇਨਿੰਗ ਹੋ ਰਹੀ ਆ, ਕੁਛ ਵੀ ਨਹੀਂ ਹੈਗਾ। ਜੇ ਕਹੋ ਤਾਂ ਇਹ ਗੱਲ ਲਿਖ ਕੇ ਦੇ ਦਿੰਦੇ ਆ, ਕੋਈ ਜਨਵਰੀ ਦੇ ਵਿੱਚ ਜੁਆਇਨਿੰਗ ਨਹੀਂ ਹੁੰਦੀ, ਕੋਈ ਜਨਵਰੀ ਦੇ ਵਿੱਚ ਸਕਰੂਟਨੀ ਨਹੀਂ ਹੁੰਦੀ, ਕੁਛ ਵੀ ਨਹੀਂ ਹੈਗਾ। ਜਦੋਂ ਆਪਣਾ ਪ੍ਰੈਸ਼ਰ ਪੈ ਰਿਹਾ, ਆਪਣਾ ਕੰਮ ਚੱਲ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਾਲ ਵੀ ਦੇਵਾਂਗੇ, ਠੀਕ ਆ। ਤੇ ਜਿਹੜੀ ਗੱਲ ਹੈਗੀ ਆ, ਵਾਰੀ ਵਾਰੀ ਹੁਣ ਕੋਈ ਵੀ ਗੱਲ ਆਪਾਂ ਤੁਹਾਨੂੰ ਨਹੀਂ ਦੱਸਾਂਗੇ, ਸਮਾਂ ਜ਼ਿਆਦਾ ਹੋ ਗਿਆ। ਜਦੋਂ ਆਪਾਂ ਪ੍ਰੈਸ਼ਰ ਕ੍ਰੀਏਟ ਕਰਨਾ, ਜਦੋਂ ਜਿਵੇਂ ਜਿਵੇਂ ਸਮੇਂ ਤੇ ਲੋੜ ਪੈਂਦੀ, ਜਿਵੇਂ ਸਾਥੀ ਨੇ ਗੱਲ ਦੱਸੀ ਆ, ਜਿਹੜਾ ਫਾਈਲਾਂ ਵਾਲਾ ਕੰਮ ਹੈਗਾ, ਸੈਕਟਰੀਏਟ ਜਿਹੜੀਆਂ ਫਾਈਲਾਂ ਉੱਥੇ ਪਹੁੰਚੀਆਂ ਹੋਈਆਂ ਨੇ, ਤੁਹਾਨੂੰ ਪਹਿਲਾਂ ਵੀ ਗੱਲ ਕਰੀ ਆ ਸਾਥੀਓ, ਉਹਨਾਂ ਦੇ ਵਿੱਚ ਅਜੇ ਘੁੰਡੀ ਆ, ਤੇ ਜਦੋਂ ਘੁੰਡੀ ਆ ਆਪਾਂ ਉਹੀ ਕੰਮ ਕਲੀਅਰ ਕਰਾਉਣ ਦੇ ਲਈ ਲੱਗੇ ਹੋਏ ਆ, ਦਿਨ ਰਾਤ ਲੱਗ ਰਹੇ ਆ। ਤੇ ਜੇ ਤੁਸੀਂ ਇਸ ਗੱਲ ਦੀ ਉਮੀਦ ਰੱਖਦੇ ਹੋ ਵੀ ਸਾਨੂੰ ਮਤਲਬ ਸ਼ਾਮ ਸਵੇਰੇ ਲਾਈਵ ਹੋ ਕੇ ਸਾਨੂੰ ਇਹ ਗੱਲ ਦੱਸਣ, ਤਾਂ ਇਸ ਲਈ ਪਹਿਲਾਂ ਹੀ ਐਡਵਾਂਸ ਦੇ ਵਿੱਚ ਸਾਥੀਓ ਤੁਹਾਨੂੰ ਸੌਰੀ, ਕਿਉਂਕਿ ਅਸੀਂ ਉਹ ਚੀਜ਼ ਨਹੀਂ ਦੱਸ ਸਕਦੇ। ਓਹਲਾ ਕੋਈ ਨਹੀਂ, ਲੁੱਕ ਕੋਈ ਨਹੀਂ, ਕੋਈ ਇਹ ਮਸਲਾ ਨਹੀਂ ਕਿ ਅਸੀਂ ਤੁਹਾਡੇ ਕੋਈ ਪੈਰ ਵੱਢਣ ਲੱਗੇ ਹੋਏ ਹਾਂ। ਕਾਰਨ ਇਹ ਹੈ ਕਿ ਸਾਨੂੰ ਇਹ ਲੱਗਦਾ ਭਰਾਵੋ, ਜਿੰਨੇ ਵੀ ਭੈਣ ਭਰਾ ਦੇਖ ਰਹੇ ਨੇ ਜਾਂ ਮਾਂ-ਬਾਪ ਦੇਖ ਰਹੇ ਨੇ, ਸਾਡੇ ਸਤਿਕਾਰਯੋਗ ਨੇ, ਸਾਨੂੰ ਇਹ ਲੱਗਦਾ ਕਿ ਜਿਹੜੀ ਗੱਲ ਆਪਾਂ ਨੇ ਦੱਸਣੀ ਆ, ਜਿਹੜੀ ਦੱਸਣ ਦੇ ਯੋਗ ਆ, ਆਪਾਂ ਉਹ ਦੱਸਾਂਗੇ। ਸਾਥੀ ਨੇ ਵੀ ਗੱਲ ਰੱਖੀ ਹੈ, ਇਹਨਾਂ ਨੇ ਵੀ ਰੱਖੀ ਹੈ ਜਿਹੜੀ ਗੱਲ, ਹੁਣ ਕਿਹੜਾ ਕੋਈ ਉਹ ਆ, ਜਿਹੜੀ ਗੱਲ ਆਪਾਂ ਨੂੰ ਲੱਗੂ ਉਹ ਆਪਾਂ ਤੁਹਾਨੂੰ ਦੱਸਾਂਗੇ, ਆਪਣੇ ਤਰੀਕੇ ਦੇ ਨਾਲ ਹੋਵੇ ਤਾਂ ਜਿਹੜੀ ਜਦੋਂ ਜਦੋਂ ਜਿਸ ਤਰੀਕੇ ਦੇ ਨਾਲ ਆਪਾਂ ਨੂੰ ਲੱਗਦਾ ਉਹ ਅਸੀਂ ਤੁਹਾਡੇ 'ਚ ਗੱਲ ਲੈ ਕੇ ਆਵਾਂਗੇ, ਕੋਈ ਲੁੱਕ ਨਹੀਂ। ਪਰ ਜੋ ਸਾਨੂੰ ਲੱਗਦਾ ਇਹ ਚੀਜ਼ ਨਾਲ ਸਾਡੇ ਜਿਹੜੇ ਭੈਣ ਭਰਾ ਨੇ ਉਹ ਨੈਗੇਟਿਵ ਹੋ ਸਕਦੇ ਆ, ਤਾਂ ਉਹ ਅਸੀਂ ਗੱਲ ਨਹੀਂ ਲੈ ਕੇ ਆਵਾਂਗੇ। ਇਸ ਕਰਕੇ ਅਜੇ ਉਹਨਾਂ ਚੀਜ਼ਾਂ ਦੇ ਵਿੱਚ ਘੁੰਡੀ ਆ। ਜਿਸ ਤਰੀਕੇ ਦੇ ਨਾਲ ਵੀ ਕੋਈ ਵੀ ਸਾਨੂੰ ਜਿਸ ਤਰੀਕੇ ਦੇ ਨਾਲ ਵੀ ਕੋਈ ਵੀ ਕੰਮ ਕਰਨਾ ਪਿਆ, ਪ੍ਰੋਟੈਸਟ ਦੇ ਤਰੀਕੇ ਨਾਲ ਪ੍ਰੈਸ਼ਰ ਕ੍ਰੀਏਟ ਕਰਨਾ ਪਿਆ, ਤਾਂ ਅਸੀਂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਲੋੜ ਪੈਂਦੀ ਆ, ਜਥੇਬੰਦੀ ਮੈਨੂੰ ਲੱਗਦਾ ਡੇਲੀ ਸ਼ਾਮ ਨੂੰ ਕਮੇਟੀ ਦੀ ਗੱਲਬਾਤ ਹੁੰਦੀ ਆ, ਡੇਲੀ ਸ਼ਾਮ ਨੂੰ, ਇਹ ਨਹੀਂ ਪਤਾ ਘੰਟਾ ਘੰਟਾ ਦੋ ਦੋ ਘੰਟੇ ਗੱਲਬਾਤ ਆਪਸ ਦੇ ਵਿੱਚ ਕਰਦੇ ਆ। ਸਾਰੇ ਸੁਹਿਰਦ ਨੇ, ਸਾਰੇ ਸਹੀ ਤਰੀਕੇ ਨਾਲ ਲੱਗੇ ਹੋਏ ਆ। ਤਾਂ ਇਸ ਕਰਕੇ ਤੁਸੀਂ ਉਸ ਚੀਜ਼ ਦਾ ਜਿਹੜਾ ਮਲਾਲ ਆ ਉਹ ਕਮੇਟੀ ਨਾਲ ਜਥੇਬੰਦੀ ਦੇ ਜਿਹੜਾ ਨਾ ਕਰਿਆ ਕਰੋ। ਤਾਂ ਸਾਰੇ ਸਾਥੀਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਨਾ ਵੈਸੇ ਬਹੁਤ ਸਾਰੇ ਸਾਥੀ ਵੈਸੇ ਵੀ ਕਮੈਂਟ ਕਰ ਦਿੰਦੇ, ਮੈਂ ਦੇਖਿਆ ਆਪਣਾ 2364 ਭਰਤੀ ਆ, ਆਪਣੀ ETT ਦੀ ਭਰਤੀ ਆ, ਕਿਉਂਕਿ ਉਹ ਪਹਿਲਾਂ ਆਈ ਹੋਈ ਆ 2020 ਦੇ ਵਿੱਚ ਜਿਹੜੀ ਭਰਤੀ ਆਈ ਸੀਗੀ। ਬਹੁਤ ਸਾਰੇ ਇਸ ਗੱਲ ਤੇ ਕਮੈਂਟ ਕਰ ਦਿੰਦੇ ਆ ਕਿ 2364 ਭਰਤੀ ਬਾਰੇ ਦੱਸੋ। ਸਾਥੀਓ, ਤੁਹਾਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਆ ਕਿ ਤੁਹਾਨੂੰ ਵੀ ਪਤਾ ਕਿ 994 ਭਰਤੀ ਤੋਂ ਪਹਿਲਾਂ ਉਹਦੇ ਜੁਆਇਨਿੰਗ ਲੈਟਰ ਮਿਲੇ ਸੀ, ਠੀਕ ਆ। ਤੇ ਹੁਣ ਵੀ ਤੁਸੀਂ ਜਥੇਬੰਦੀ ਦਾ ਸਾਥ ਦੇਵੋ, ਉਹ ਸਾਥੀ ਲੱਗੇ ਹੋਏ ਨੇ, ਜਾਂ ਆਪਣਾ 2364 ਵਾਲੇ ਸਾਥੀ ਜਿਹੜੇ ਵੀ ਨੇ, ਚਲੋ ਅਸੀਂ ਜਾਣਦੇ ਹਾਂ ਬਾਈ ਨੇਮ ਵੀ ਸਾਰਿਆਂ ਨੂੰ ਜਾਣਦੇ ਆ ਕਿਉਂਕਿ ਪੁਰਾਣੇ ਸਾਥੀ ਨੇ। ਚਲੋ ਜੇ ਹੁਣ ਨਾਮ ਲਵਾਂਗੇ ਉਹ ਐਂ ਹੋ ਜਾਂਦਾ ਕਿਸੇ ਦਾ ਨਾਮ ਰਹਿ ਗਿਆ, ਉਹ ਵੀ ਗਲਤ ਹੋ ਜਾਂਦਾ। ਸਾਰੀ ਕਮੇਟੀ ਹੈ, ਜਿੰਨੇ ਵੀ ਸਾਥੀ ਲੱਗੇ ਨੇ ਉਹਨਾਂ ਨਾਲ ਜੁੜੋ, ਉਹਨਾਂ ਦੇ ਸੰਪਰਕ 'ਚ ਆਵੋ ਬਾਈ, ਜਿਵੇਂ ਵੀ ਉਹ ਐਲਾਨ ਕਰਦੇ ਆ, ਜਿਵੇਂ ਵੀ ਕਰਦੇ ਆ, ਤੁਸੀਂ ਉਹਨਾਂ ਦੇ ਸੰਪਰਕ 'ਚ ਆਓ ਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ, ਜਿਹੜੇ ਆਉਣ ਵਾਲੇ ਹਾਲਾਤ ਨੇ ਉਹ ਬੜੇ ਨਾਜ਼ੁਕ ਨੇ, ਤੇ ਟਾਈਮ ਨੂੰ ਤੁਸੀਂ ਸੰਭਾਲੋ, ਕੁਛ ਵੀ ਹੋ ਸਕਦਾ। ਤੇ ਜੇ ਉਹ ਭਰਤੀ ਮਤਲਬ 2364 ਆ, ਤਾਂ ਇਸੇ ਤਰੀਕੇ ਦੇ ਨਾਲ ਆਪਣੀ 994 ਆ। ਸਰਕਾਰ ਤੇ ਨਾ ਭਰੋਸਾ ਕਰੋ, ਸਰਕਾਰਾਂ ਜਿਹੜੀਆਂ ਤੁਹਾਨੂੰ ਵੀ ਪਤਾ ਕਿਸ ਤਰੀਕੇ ਦੇ ਨਾਲ ਇਹ ਚੱਲ ਰਹੀਆਂ ਨੇ। ਤਾਂ ਇਸ ਕਰਕੇ ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, 364 ਵਾਲੇ ਸਾਥੀਓ, ਤੁਸੀਂ ਵੀ ਆਪਦਾ ਜਥੇਬੰਦੀ ਨਾਲ ਜੁੜੋ, ਆਪਣਾ ਵਰਕ ਕਰੋ, ਸੰਘਰਸ਼ ਕਰੋ। ਸਾਡਾ ਧਰਨਾ ਚੱਲ ਰਿਹਾ, ਜਿੰਨੇ ਆਪਣੇ 994 ਵਾਲੇ ਸਾਥੀ ਨੇ, ਬਹੁਤ ਸਾਰੇ ਤਾਂ ਇਹ ਵੀ ਨੇ, ਕਈ ਸਾਥੀ ਉੱਧਰ ਵੀ ਨੇ, ਇੱਧਰ ਵੀ ਨੇ।
ਸੌਰੀ। ਤਾਂ ਇਸ ਕਰਕੇ ਤੁਸੀਂ ਸਾਰੇ ਸਾਥ ਦੇਵੋ। ਤੇ ਜਿਹੜੀ ਅਗਲੀ ਗੱਲ ਸੀਗੀ ਸਾਥੀਓ, ਇੱਕ ਤਾਂ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਆਪਣਾ ਜਿਹੜਾ ਧਰਨਾ ਚੱਲ ਰਿਹਾ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਮੇਂ-ਸਮੇਂ ਤੇ ਜਦੋਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਤੁਸੀਂ ਜਿਹੜਾ ਫੰਡ ਦਾ ਜਿਹੜਾ ਸਹਿਯੋਗ ਆ ਉਹ ਕਰਦੇ ਹੋ। ਤਾਂ ਹੱਥ ਬੰਨ੍ਹ ਕੇ ਬੇਨਤੀ ਆ ਸਾਥੀਓ, Mandeep Kumar ਤੇ Raj Kumar ਦਾ ਜਿਹੜਾ ਜਥੇਬੰਦੀ ਦਾ ਸਾਂਝਾ ਅਕਾਊਂਟ ਆ, ਜਿੰਨਾ ਕੁ ਤੁਹਾਨੂੰ ਲੱਗਦਾ ਆਪਣੇ ਵਿੱਤ ਮੁਤਾਬਕ, ਜਿੰਨਾ ਕੁ ਤੁਹਾਡੀ ਜੇਬ ਆ ਜਿਹੜੀ ਇਜਾਜ਼ਤ ਦਿੰਦੀ ਆ, ਤਾਂ ਤੁਸੀਂ ਜਿਹੜਾ ਸਹਿਯੋਗ ਆ ਫੰਡ ਦੇ ਰੂਪ ਦੇ ਵਿੱਚ ਜ਼ਰੂਰ ਕਰੋ। ਤੁਹਾਨੂੰ ਸਕੈਨਰ ਗਰੁੱਪਾਂ ਦੇ ਵਿੱਚ ਵੀ ਪਾ ਦਾਂਗੇ, ਇੱਥੇ ਜਿਹੜਾ ਕਮੈਂਟ ਬਾਕਸ ਦੇ ਵਿੱਚ ਪਿੰਨ ਵੀ ਕਰ ਦਾਂਗੇ, ਜਿਹੜਾ ਕਮੈਂਟ ਆ ਅਕਾਊਂਟ ਨੰਬਰ ਤੇ Google Pay ਨੰਬਰ ਉਹ ਵੀ ਕਰ ਦਾਂਗੇ। ਸਾਥੀਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਦਾ ਸਾਥ ਦਿਓ। ਤੇ ਠੀਕ ਆ, ਸਾਰੇ ਪੁਆਇੰਟਾਂ ਦੀ ਗੱਲਬਾਤ ਸਾਥੀਓ ਹੋ ਗਈ ਆ ਜੋ ਲੱਗਦਾ ਸੀਗਾ। ਵੈਸੇ ਜੇ ਕੋਈ ਕਮੈਂਟ ਹੋਇਆ, ਜਿਹਦਾ ਚੀਜ਼ ਦਾ ਜਵਾਬ ਦੇਣ ਵਾਲਾ ਹੋਇਆ, ਜੀਤ ਕੋਈ ਹੈਗਾ ਦੱਸੀ।
ਹਾਂ ਵੀ ਆਲ ਕੈਟਾਗਰੀ ਦੇ ਮੈਂਬਰ ਯੂਨੀਅਨ ਚ ਇੱਕ ਤਾਂ ਇਹ, ਇੱਕ ਜਨਰਲ ਲਈ ਕੋਈ
ਜਰਨਲ ਦੇ ਆਪਣਾ ਬਾਜਵਾ, ਗੁਰਪ੍ਰੀਤ ਬਾਜਵਾ।
ਮੈਂ।
ਸਾਥੀਓ, ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜੇ ਸਾਥੀ ਅਸੀਂ ਨਾ ਪਹਿਲਾਂ ਜਦੋਂ ਪਹਿਲਾਂ ਟੈਂਕੀ ਦੇ ਨੀਚੇ ਵਰਕ ਕਰ ਰਹੇ ਸੀ, ਉਦੋਂ ਬਹੁਤ ਸਾਰੇ ਸਾਥੀ ਅਜੀਤ ਹੋ ਗਿਆ, ਗੁਰਪ੍ਰੀਤ, ਦੀਪਕ, ਆਪਣਾ ਸੁਰਿੰਦਰ ਆ, ਮਨਦੀਪ, ਰਾਜਕੁਮਾਰ, ਸੁਰਿੰਦਰਪਾਲ ਸਾਥੀ ਗੁਰਦਾਸਪੁਰ ਤੋਂ, ਵਿਸ਼ਾਲ, ਵਿਜੇ, ਹੋਰ ਬਹੁਤ ਸਾਰੇ ਸਾਥੀ, ਕਿਸੇ ਦਾ ਨਾਮ ਰਹਿ ਗਿਆ ਤਾਂ ਸੌਰੀ,
ਵਿਸ਼ਾ ਕਰਨਾ
ਕਰਨ ਹੋ ਗਿਆ ਸਾਥੀ, ਜਸਵਿੰਦਰ ਵੀ ਸੀ ਜਿਹੜੇ ਆਪਣੇ ਸਾਥੀ ਹੁਣ ਉੱਧਰ ਗੱਲਬਾਤ ਕਰਦੇ ਆ ਤੁਹਾਡੇ ਨਾਲ, ਤੇ ਇੱਕ ਆਪਣੇ ਸਰਬਜੀਤ ਸਾਥੀ ਗੁਰੂ ਹਰਸਹਾਏ ਤੋਂ, ਹੋਰ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਸੌਰੀ। ਤਾਂ ਇਸ ਕਰਕੇ ਆਪਣੇ ਕਰਮਨ ਭੈਣ ਸੀ ਜਿਹੜੇ ਲਗਾਤਾਰ ਜੁੜੇ ਹੋਏ ਸੀਗੇ, ਆਪਣਾ ਬਾਜਵਾ, ਗੁਰਪ੍ਰੀਤ ਬਾਜਵਾ ਸਾਥੀ, ਇਹ ਇੱਕ ਉਹਨਾਂ ਦੇ ਹੋਰ ਸੀਗੇ, ਮੇਰੇ ਯਾਦ ਨਹੀਂ ਨਾਮ ਆ ਰਿਹਾ, ਤੇ ਉਹ ਜਰਨਲ ਦੇ ਕੈਟਾਗਰੀ ਤੋਂ ਬਿਲੋਂਗ ਕਰਦੇ ਸੀਗੇ। ਕਿਉਂਕਿ ਇਹ ਗੱਲ ਕਰਨੀ ਤਾਂ ਸਪਸ਼ਟ ਹੈ ਕਿਉਂਕਿ ਆਪਣੀ ਭਰਤੀ ਜਿਹੜੀ ਉਹ ਕੈਟਾਗਰੀ ਵਾਈਜ਼ ਵੰਡੀ ਹੁੰਦੀ ਹੈ, ਪੋਸਟਾਂ ਵੰਡੀਆਂ ਹੁੰਦੀਆਂ ਨੇ। ਤਾਂ ਇਹ ਗੱਲ ਵੀ ਜਿਹੜੇ ਸਾਥੀ ਨੇ ਕਮੈਂਟ ਕੀਤਾ ਬਹੁਤ ਸੋਹਣਾ ਕਮੈਂਟ ਕੀਤਾ, ਇਹ ਚੰਗੀ ਗੱਲ ਹੈ, ਐਵੇਂ ਦੇ ਸਵਾਲ ਉੱਠਣੇ ਚਾਹੀਦੇ ਆ। ਬਾਕੀ ਐਸਸੀ ਕੈਟਾਗਰੀ ਨੂੰ ਸਾਥੀ ਵੀ ਬਿਲੋਂਗ ਕਰਦੇ, ਉਹ ਵੀ ਸਾਥੀ ਹੈਗੇ ਆ, ਤੇ ਜਿਹੜੇ ਆਪਣਾ BC category ਨੂੰ ਬਿਲੋਂਗ ਕਰਦੇ ਉਹ ਵੀ ਸਾਥੀ ਹੈਗੇ ਆ, ਤੇ ਜਿਹੜੇ ਜਰਨਲ ਨੂੰ ਵੀ ਬਿਲੋਂਗ ਕਰਦੇ ਉਹ ਵੀ ਸਾਥੀ ਹੈਗੇ ਆ। ਪਰ ਫਿਰ ਵੀ ਅਸੀਂ ਇਹ ਗੱਲ ਕਰਦੇ ਆ ਵੀ ਸਾਥੀ ਉਹਦੀ ਮੀਟਿੰਗ ਬਾਰੇ ਸਾਥੀ ਨੇ ਗੱਲ ਕਰਤੀ ਆ, ਚਲੋ ਫਿਰ ਵੀ ਰਿਪੀਟ ਵੀ ਕਰ ਦਾਂਗੇ ਉਹੀ ਗੱਲ, ਜ਼ਿਆਦਾ ਤਾਂ ਫਿਰ ਤੁਸੀਂ ਸਾਥੀ ਨੂੰ ਧਿਆਨ ਨਾਲ ਸੁਣਿਆ ਨਹੀਂ, ਅਜੀਤ ਨੇ ਗੱਲ ਸਾਰੀ ਮੀਟਿੰਗ ਵਾਲੀ ਰੱਖੀ ਆ, ਫਿਰ ਵੀ ਅਸੀਂ ਬੋਲ ਦਾਂਗੇ।
ਅੱਜ ਦੀ ਮੀਟਿੰਗ ਬਾਰੇ ਦੱਸ ਦਿੰਦੇ ਕਮੈਂਟ ਬਾਰੇ।
ਤੇ ਜਿਹੜੀ ਗੱਲ ਜਰਨਲ ਵਾਲੀ, ਪਰ ਫਿਰ ਵੀ ਜਿਹੜੇ ਸਾਥੀ ਹੈਗੇ ਨੇ ਤਾਂ ਸਾਡੇ ਨਾਲ ਜੁੜੋ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਆਪਣੀ ਜਿਹੜੀ ਟੀਮ ਆ ਉਹ ਵੱਡੀ ਕਰੀਏ। ਤਾਂ ਇਸ ਕਰਕੇ ਮੈਨੂੰ ਲੱਗਦਾ ਤੁਹਾਡੇ ਕਮੈਂਟ ਦਾ ਜਵਾਬ ਮਿਲ ਗਿਆ ਹੋਣਾ ਸਾਥੀਓ। ਇਹ ਤੁਹਾਡਾ ਸਵਾਲ ਬਹੁਤ ਵਧੀਆ ਸੀਗਾ, ਚੰਗੀ ਗੱਲ ਆ। ਤੇ ਜਿਹੜਾ ਸਾਥੀ ਜਿਹੜੇ ਮੀਟਿੰਗ ਦੀ ਗੱਲ, ਉਹ ਤਾਂ ਸਾਥੀ ਨੇ ਤੁਹਾਨੂੰ ਅਜੀਤ ਨੇ ਦੱਸੀ ਹੋਆ ਕਿਹੜੀ ਫਾਈਲ ਆ, ਉਹਦੇ ਸਿੱਖਿਆ ਸਕੱਤਰ ਮੈਮ ਨਾਲ ਮਿਲਿਆ। ਜਿਹੜੀਆਂ ਇਹ ਸਾਰੀਆਂ ਗੱਲਾਂ ਕੱਢ ਕੇ ਤੁਹਾਨੂੰ ਲਿਆ ਕੇ ਦਿੱਤੀਆਂ ਨੇ, ਇਹ ਤਾਂ ਹੀ ਨੇ, ਕੁਛ ਜਿਹੜਾ ਕੋਈ ਨਿਕਲ ਗਿਆ ਤਾਂ ਹੀ ਤੁਹਾਨੂੰ ਦੱਸੀਆਂ ਨੇ। ਜਿਹੜੀ ਗੱਲ ਮੈਂ ਵੀ ਰੱਖੀ ਆ ਤੇ ਜਿਹੜੀ ਅਜੀਤ ਨੇ ਵੀ ਰੱਖੀ ਆ, ਸਾਥੀ ਨੇ ਧਰਨੇ ਬਾਰੇ ਤੁਹਾਨੂੰ ਦੱਸਿਆ ਕਿ ਮੀਟਿੰਗ ਦੇ ਵਿੱਚ ਇਹ ਗੱਲ ਹੋਈ ਆ ਕਿ ਜਿਹੜੀ ਫਾਈਲ ਆ ਤੁਹਾਡੀ ਅਜੇ ਉੱਥੇ ਹੀ ਆ, ਉੱਥੇ ਹੀ ਖੜੀ ਆ, ਉਹਦੇ ਵਿੱਚ ਤੁਹਾਨੂੰ ਜ਼ਿਆਦਾ ਸਪਸ਼ਟ ਨਹੀਂ ਕਲੀਅਰ ਕਰ ਸਕਦੇ। ਜੇ ਤੁਸੀਂ ਇਹ ਕਹੋ ਵੀ ਸਾਡਾ ਪੋਜ਼ਿਟਿਵ ਹੋ ਗਿਆ, ਸਾਰਾ ਕੁਝ ਹੋ ਗਿਆ, ਕੁਝ ਨਹੀਂ ਹੋਇਆ।
ਉੱਥੋਂ ਆ ਗਈਆਂ ਫਾਈਲਾਂ, ਬਾਕੀ ਡਿਪਾਰਟਮੈਂਟਾਂ ਦੇ ਵਿੱਚੋਂ ਆ ਗਈਆਂ, ਗੱਲ ਕਲੀਅਰ ਆ। ਪਰ ਕੀ ਆਇਆ, ਕਿਵੇਂ ਆਇਆ, ਕਿੰਨੀਆਂ ਪੋਸਟਾਂ ਆਈਆਂ ਨੇ, ਅਜੇ ਕੁਛ ਨਹੀਂ ਕਲੀਅਰ ਹੈਗਾ। ਇਸ ਕਰਕੇ ਉਸ ਗੱਲ ਦੀ ਘੁੰਡੀ ਹੋਆ। ਤਾਂ ਇਸ ਕਰਕੇ ਸਾਥੀਓ, ਆਪਾਂ ਪੋਜ਼ੀਟਿਵ ਰਹੋ, ਸਕਾਰਾਤਮਕ ਤਰੀਕੇ ਨਾਲ ਸੋਚਣਾ ਚਾਹੀਦਾ, ਜ਼ਰੂਰੀ ਆ, ਪਰ ਇਸ ਤਰੀਕੇ ਨਾਲ ਪੋਜ਼ੀਟਿਵ ਨਹੀਂ ਹੋਣਾ ਕਿ ਤੁਸੀਂ ਮਤਲਬ ਇਹਦਾ ਪੋਹ ਦੇ ਦਿਨ ਚੱਲ ਰਹੇ ਨੇ, ਤੁਸੀਂ ਠੰਡ ਦਾ ਜਿਹੜਾ ਆਪਣਾ ਮੰਨੋ, ਆਪਣੇ ਘਰਾਂ ਦੇ ਵਿੱਚ ਬੈਠੋ ਰਜਾਈਆਂ ਦੇ ਵਿੱਚ ਨਾ। ਪੋਜ਼ੀਟਿਵ ਰਹੋ, ਪਰ ਆਪਣਾ ਰੁਜ਼ਗਾਰ ਲੈਣ ਦੇ ਲਈ ਜਿਹੜਾ ਪੋਜ਼ੀਟਿਵ ਹੋ। ਇਸ ਕਰਕੇ ਸਾਰੇ ਸਾਥੀਆਂ ਦਾ, ਮੈਨੂੰ ਲੱਗਦਾ ਸਾਰੀਆਂ ਗੱਲਾਂ ਹੋ ਗਈਆਂ ਹੋਣੀਆਂ ਨਾ।
ਹੂੰ।
ਸਾਰੇ ਸਾਥੀਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ, ਭੈਣਾਂ ਦਾ ਵੀ ਧੰਨਵਾਦ ਜਿਹੜੇ ਇੱਥੋਂ ਇਸੇ ਵਕਤ ਇੱਥੇ ਬੈਠੇ ਨੇ। ਇਸ ਵਕਤ ਅਸੀਂ ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਲਾਈਵ ਹੋਏ ਸੀਗੇ, ਭੈਣਾਂ ਦੇ ਕਮਰੇ 'ਚ ਆ ਕੇ ਜਿਹੜਾ ਬੈਠ ਕੇ ਸਪੈਸ਼ਲ ਇੱਥੇ ਆ ਕੇ ਲਾਈਵ ਹੋਏ, ਤੇ ਜਿਹੜਾ ਭਰਾਵਾਂ ਦਾ ਕਮਰਾ, ਜਿੰਨੇ ਚਲੋ ਸਾਰੇ ਸਾਥੀ ਜਾਣਦੇ ਹੋ ਬੈਠੇ, ਜਿਹੜੇ ਧਰਨੇ ਤੇ ਆਉਂਦੇ ਉਹ ਸਾਰੇ ਜਾਣਦੇ ਆ। ਤੇ ਭੈਣਾਂ ਦਾ ਵੀ ਧੰਨਵਾਦ, ਜਿੰਨੇ ਸਾਰੇ ਭਰਾ ਨੇ ਤੇ ਜਿੰਨੇ ਸੁਣਨ ਵਾਲੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ। ਆ ਕੱਟਿਓ, ਨੀਚੇ ਰੱਖ ਦਿਓ ਫੋਨ ਇੱਕ ਮਿੰਟ। ਕਿਵੇਂ?